ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਨ ਸਿੱਧੂ ਮੱਲੇਵਾਲ, ਚੈਨਲ Punjab te Punjabiyat। ਅੱਜ ਸਾਡੇ ਨਾਲ ਜੁੜੇ ਨੇ, ਅਸੀਂ ਇਸ ਵਕਤ ਬੈਠੇ ਹਾਂ ਪਿੰਡ ਨਾਨੋਕੀ ਵਿਖੇ, ਜੋ ਕਿ ਅ, ਪਟਿਆਲਾ ਜ਼ਿਲ੍ਹੇ ਦੇ ਭਾਦਸੋਂ ਸਬ ਡਿਵੀਜ਼ਨ ਵਿੱਚ ਪੈਂਦਾ ਹੈ ਪਿੰਡ ਨਾਨੋਕੀ ਵਿਖੇ, ਜਿੱਥੇ ਸਾਡੇ ਅ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਥੇਬੰਦੀ ਦੇ ਅ, ਪਟਿਆਲਾ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਅਜਵਿੰਦਰ ਸਿੰਘ ਅ, ਜੋਗੀ ਗਰੇਵਾਲ ਨਾਨੋਕੀ ਸਾਹਿਬ ਪ੍ਰਧਾਨ ਨੇ, ਉਹਨਾਂ ਦੇ ਫਾਰਮ ਹਾਊਸ ਤੇ, ਗੈਰੀ ਫਾਰਮ ਹਾਊਸ ਤੇ ਬੈਠੇ ਹਾਂ। ਅੱਜ ਤੁਹਾਡੀ ਗੱਲਬਾਤ ਕਰਵਾਉਣ ਜਾ ਰਹੇ ਹਾਂ ਜੋਗੀ ਅ, ਖਿਜਰਪੁਰ ਸਰਪੰਚ ਸਾਹਿਬ ਨਾਲ। ਆਓ ਕਰਦੇ ਹਾਂ ਅ, ਅ, ਜੋਗੀ ਖਿਜਰਪੁਰ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਅ, ਸਰਪੰਚ ਸਾਹਿਬ, ਜਿਵੇਂ ਕਿ ਪਤਾ ਲੱਗਿਆ, ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਅ, ਕਾਦੀਆਂ ਗਰੁੱਪ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਅ, ਜਥੇਬੰਦੀ ਦੇ ਨਾਲ ਜੁੜੇ ਹੋਏ ਹੋ, ਤੇ ਅ, ਇਹਦੇ ਇਸ ਜਥੇਬੰਦੀ ਨਾਲ ਜੁੜਿਆਂ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਸਾਨੂੰ ਜੀ ਤਕਰੀਬਨ ਚਾਰ ਪੰਜ ਸਾਲ ਹੋ ਗਏ ਬਾਈ ਜੀ ਨਾਲ ਇਹ ਜੁੜੇ ਸੀ, ਇਹ ਜ਼ਿਲ੍ਹਾ ਪ੍ਰਧਾਨ ਬਣੇ ਸੀਗੇ। ਅਸੀਂ ਫਿਰ ਇਹਨਾਂ ਨੇ ਸਾਨੂੰ ਸਾਰਿਆਂ ਨੂੰ, ਕਿਸੇ ਨੂੰ ਵਾਈਸ ਪ੍ਰਧਾਨ, ਉਪ ਪ੍ਰਧਾਨ, ਕੋਈ ਆਪਣੇ ਬਲਾਕ ਪ੍ਰਧਾਨ ਬਣਾਏ। ਜਿੰਨੀ ਵੀ ਸਾਡੀ ਟੀਮ ਸੀ ਪੰਦਰਾਂ ਵੀਹ ਜਾਣਿਆਂ ਦੀ, ਫਿਰ ਅਸੀਂ ਪਿੰਡਾਂ 'ਚ ਇਕਾਈਆਂ ਵੀ ਬਣਾਈਆਂ ਜੀ ਜਾ ਕੇ, ਜਾਣੀ ਕਿ ਫਿਰ ਵੱਡਾ ਕਰਿਆ। ਜਦ ਤੋਂ ਵੀ ਸਾਨੂੰ ਤਕਰੀਬਨ ਚਾਰ ਪੰਜ ਸਾਲ ਹੋ ਗਏ ਬਾਈ ਜੀ ਨਾਲ ਜੁੜਿਆਂ ਨੂੰ, ਆਪਣੇ ਕਿਸਾਨ ਯੂਨੀਅਨ ਭਾਰਤੀ ਕਾਦੀਆਂ ਨਾਲ, ਹਰਮੀਤ ਸਿੰਘ ਕਾਦੀਆਂ ਸਾਡੇ ਸੂਬਾ ਪ੍ਰਧਾਨ, ਜਾਣੀ ਕਿ ਅਸੀਂ ਇਕਾਈਆਂ ਤਕਰੀਬਨ ਸਾਡੇ ਤੀਹ ਪੈਂਤੀ ਪਿੰਡਾਂ 'ਚ ਅਸੀਂ ਇਕਾਈਆਂ ਬਣਾ ਚੁੱਕੇ ਹਾਂ।
ਤੁਹਾਡੀ ਗੱਲ ਮੈਂ ਵਿਚਾਲੇ ਕੱਟ ਰਿਹਾ। ਅ, ਜਿੱਥੇ ਅੱਜ ਅਸੀਂ ਬੈਠੇ ਹਾਂ ਪਿੰਡ ਨਾਨੋਕੀ ਵਿਖੇ, ਗੈਰੀ ਫਾਰਮ ਹਾਊਸ ਵਿਖੇ, ਸਰਦਾਰ ਅਜਵਿੰਦਰ ਸਿੰਘ ਨਾਨੋਕੀ ਜੀ, ਜੋਗੀ ਗਰੇਵਾਲ ਸਾਹਿਬ, ਇਹਨਾਂ ਨਾਲ ਤੁਹਾਡੀ ਕਾਫੀ ਨੇੜਤਾ ਸੀ। ਇਹਨਾਂ ਦੇ ਸਹਿਯੋਗ ਸਦਕਾ ਤੁਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਅ, ਜਥੇਬੰਦੀ ਨਾਲ ਅ, ਜੁੜੇ ਹੋ ਜੀ।
ਹਾਂਜੀ ਹਾਂ, ਬਾਈ ਜੀ ਨੇ ਸਾਨੂੰ ਜੁਆਇਨ ਕਰਾਇਆ ਕਾਦੀਆਂ ਨਾਲ, ਭਾਰਤੀ ਕਿਸਾਨ ਕਾਦੀਆਂ ਨਾਲ। ਪਹਿਲਾਂ ਇਹ ਜੁੜੇ, ਆਪਣੇ ਜ਼ਿਲ੍ਹਾ ਪ੍ਰਧਾਨ ਬਣੇ ਜੀ, ਉਸ ਤੋਂ ਬਾਅਦ ਇਹਨੇ ਸਾਨੂੰ ਜੋੜਿਆ ਸਾਡੇ ਨਾਲ, ਜਿੰਨਾ ਵੀ ਸਾਡਾ ਗਰੁੱਪ ਆ ਗੱਲਬਾਤ ਕਰੀ, ਉਸ ਤੋਂ ਬਾਅਦ ਇਹਨੇ ਸਾਨੂੰ ਜੋੜਿਆ। ਇਹ ਬਾਈ ਜੀ ਨੇ, ਗਰੇਵਾਲ ਸਾਹਿਬ ਨੇ, ਬਾਈ ਜੋਗੀ ਨੇ ਸਾਨੂੰ ਜੋੜਿਆ।
ਅੱਛਾ ਅੱਛਾ ਬਾਈ ਜੋਗੀ ਜੀ, ਜਿਵੇਂ ਕਿ ਆਪਣੇ ਸਾਰੇ ਇਲਾਕੇ ਨੂੰ, ਪਟਿਆਲੇ ਇਲਾਕੇ ਨੂੰ, ਜ਼ਿਲ੍ਹੇ ਨੂੰ ਤਕਰੀਬਨ ਪਤਾ ਹੀ ਹੈ, ਬਹੁਤ ਹੀ ਇਮਾਨਦਾਰ ਇਨਸਾਨ ਨੇ, ਕਿਉਂਕਿ ਇਹਨਾਂ ਦੇ ਬਲੱਡ ਦੇ ਵਿੱਚ ਹੀ ਇਮਾਨਦਾਰੀ ਹੈ ਆ ਰਹੀ ਆ ਰਹੀ ਹੈ ਸ਼ੁਰੂ ਤੋਂ, ਕਿਉਂਕਿ ਇਹਨਾਂ ਦੇ ਬਜ਼ੁਰਗ, ਦਾਦੇ ਪੜਦਾਦੇ ਇੱਕ ਇਮਾਨਦਾਰੀ ਦੀ ਮਿਸਾਲ ਨੇ। ਜਿਵੇਂ ਕਿ ਇਹਨਾਂ ਦਾ ਪਰਿਵਾਰ ਸ਼ੁਰੂ ਤੋਂ ਹੀ ਸਾਡੇ ਦੇਸ਼ ਦੀ ਸੇਵਾ ਕਰਦੇ ਆ ਰਹੇ ਨੇ। ਇਹਨਾਂ ਦਾ ਪਰਿਵਾਰ ਸ਼ੁਰੂ ਤੋਂ ਹੀ ਆਰਮੀ ਦੇ ਵਿੱਚ ਸੇਵਾਵਾਂ ਨਿਭਾਉਂਦੇ ਆ ਰਹੇ ਨੇ ਅਤੇ ਇਸ ਗੱਲ ਦਾ ਵੀ ਸਾਨੂੰ ਮਾਣ ਹੈ ਵੀ ਸਾਡੇ ਪ੍ਰਧਾਨ ਜੀ, ਉਹਨਾਂ ਦਾ ਸ਼ੁਰੂ ਤੋਂ ਪਰਿਵਾਰ ਸਾਡੇ ਦੇਸ਼ ਦੀ ਸੇਵਾ ਕਰਦਾ ਆ ਰਿਹਾ।
ਹਾਂਜੀ।
ਇਸ ਬਾਰੇ ਤੁਸੀਂ ਜੋਗੀ ਜੀ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਸਾਡੇ ਸਾਰੇ ਇਲਾਕੇ ਨੂੰ ਕੀ, ਪੰਜਾਬ ਨੂੰ ਕੀ, ਹੁਣ ਬਾਹਰ ਤੱਕ ਵੀ ਪਤਾ ਹੀ ਹੈ। ਇਹਨਾਂ ਨੇ ਹੁਣ ਆਪਣੇ ਆਰਮੀ ਦੇ ਵਿੱਚ ਵੀ ਸੇਵਾ ਕਰੀ ਇਹਨਾਂ ਦੇ ਬਜ਼ੁਰਗਾਂ ਨੇ ਜੀ, ਠੀਕ ਆ। ਉਦੋਂ ਬਾਅਦ ਇਹ ਸਮਾਜਿਕ ਸੇਵਾ ਦੇ ਵਿੱਚ ਵੀ ਸਾਡੇ ਇਲਾਕੇ ਦੇ ਵਿੱਚ ਪਹਿਲੇ ਨੰਬਰ 'ਤੇ ਰਹੇ ਨੇ ਜੀ। ਚਲੋ ਜਿਹੜੀ ਬਾਰਡਰਾਂ ਦੀ ਰਾਖੀ ਕਰੀ ਬਜ਼ੁਰਗਾਂ ਨੇ, ਉਹ ਤਾਂ ਵੱਖਰੀ ਹੈ ਜੀ। ਉਦੋਂ ਬਾਅਦ ਇਹਨਾਂ ਦੇ ਫਾਦਰ ਸਾਹਿਬ ਨੇ, ਇਹਨਾਂ ਨੇ ਇਹ ਸਮਾਜ ਸੇਵਾ ਵੀ ਨਾਲ ਦੀ ਨਾਲ ਕਰ ਰਹੇ ਨੇ, ਜਿੱਥੇ ਸੱਚ ਬੋਲਣ ਲਾਉਣਾ ਹੋਰ ਨੂੰ ਵੀ ਕਿਵੇਂ ਆਪਾਂ ਨੇ ਜੀਣਾ, ਕਿਵੇਂ ਇਹ ਸਾਰੇ ਜੋ ਕੰਮਕਾਰ ਨੇ, ਹਾਂਜੀ, ਸੇਵਾ ਭਾਵਨਾ ਵਾਲੇ ਜੋ ਵੀ ਅਸੀਂ ਫਿਰਦੇ ਹਾਂ, ਜੇ ਕਿਤੇ ਵੀ ਉਹ ਆ ਜੀ। ਹੁਣ ਜਿਵੇਂ ਸਾਨੂੰ ਬਾਈ ਜੀ ਨੂੰ ਪਤਾ ਲੱਗਿਆ ਵੀ ਗੁਰੂ ਘਰਾਂ 'ਚ ਕਈ 'ਚ ਆਪਣੇ ਇਹ ਆਪਣੇ ਹੈ ਨਹੀਂ ਜੀ ਆਪਣੇ ਬਿੱਲ ਬਰਤਨ ਨੇ ਜੀ ਬੇਲ, ਉਹ ਵੀ ਹੁਣ ਬਾਈ ਜੀ ਨੇ ਉੱਥੋਂ ਗਿਆ ਲੈ ਕੇ ਆਏ ਨੇ ਅਨੰਦਪੁਰ ਸਾਹਿਬ ਤੋਂ। ਅਸੀਂ ਹੁਣ ਜਾਂਦੇ ਹਾਂ ਬਾਈ ਜੀ ਦੇ ਨਾਲ, ਇੱਕ ਦੋ ਗੁਰੂ ਘਰਾਂ 'ਚ ਇੱਕ 'ਚ ਅਸੀਂ ਸਟਾਰਟ ਕਰਿਆ, ਹਜੇ ਦੇਣੀ ਹੈ ਜੀ। ਜਾਣੀ ਕਿ ਇਹੀ ਅਸੀਂ ਦੇਖਦੇ ਹਾਂ, ਬਾਈ ਜੀ ਨਾਲ ਜੁੜੇ ਪਏ ਹਾਂ, ਸਾਨੂੰ ਵੀ ਬਹੁਤ ਚੰਗਾ ਲੱਗਦਾ ਜੀ। ਜਦ ਵੀ ਕੋਈ ਵੀ ਕੋਈ ਕਿਸੇ ਦਾ ਕੰਮ ਹੈ, ਕੋਈ ਕੋਈ ਥਾਣੇ ਦਾ, ਕਚਹਿਰੀਆਂ ਦਾ, ਚਾਹੇ ਕੋਈ ਗੁਰੂ ਘਰ ਦਾ, ਚਾਹੇ ਕੋਈ ਲੰਗਰ ਦਾ ਜੀ, ਉਹਦੇ ਵਿੱਚ ਬਾਈ ਹਰ ਵਕਤ ਅੱਗੇ ਰਹਿੰਦੇ ਨੇ, ਸਾਨੂੰ ਵੀ ਨਾਲ ਜੋੜਦੇ ਨੇ ਵੀ ਆਪਾਂ ਨੇ ਆਹ ਕੰਮ ਕਰਨਾ।
ਹਾਂਜੀ, ਅਤੇ ਹੁਣ ਮਤਲਬ ਜੋਗੀ ਜੀ, ਤੁਹਾਡੇ ਕੋਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਕਾਦੀਆਂ ਗਰੁੱਪ ਦਾ ਕਿਹੜਾ ਅਹੁਦਾ ਹੈ ਜੀ?
ਮੇਰੇ ਲਵੇ ਹੈਗਾ ਜੀ ਭਾਰਤੀ ਕਿਸਾਨ ਯੂਨੀਅਨ ਦਾ ਮੈਂ ਵਾਈਸ ਪ੍ਰਧਾਨ ਹਾਂ ਜੀ। ਬਾਈ ਜੀ ਪ੍ਰਧਾਨ ਆ, ਮੈਂ ਵਾਈਸ ਪ੍ਰਧਾਨ ਆ।
ਪਟਿਆਲੇ ਜ਼ਿਲ੍ਹੇ ਤੋਂ ਹੀ?
ਹਾਂਜੀ, ਪਟਿਆਲੇ ਜ਼ਿਲ੍ਹੇ ਦਾ ਜੀ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ। ਬਾਕੀ ਸਾਡੇ ਹੋਰ ਵੀ ਨੇ ਜੀ, ਸਾਰੇ ਵੱਖ ਵੱਖ ਦਿੱਤੇ ਵੇ ਨੇ ਉਹਦੇ ਬਾਈ ਜੀ ਨੇ।
ਠੀਕ ਹੈ ਜੀ। ਤੇ ਇਹ ਪ੍ਰਧਾਨਗੀ ਤੋਂ ਸੰਤੁਸ਼ਟ ਹੋ ਜੀ ਤੁਸੀਂ?
ਹਾਂਜੀ ਹਾਂਜੀ, ਅਸੀਂ ਸੰਤੁਸ਼ਟ ਹਾਂ, ਦਿਨ ਕੇ ਆਏ ਹਾਂ ਬਾਈ ਜੀ ਨਾਲ ਲੱਗੇ ਪਏ ਹਾਂ ਅਸੀਂ ਵੀ ਸੇਵਾ ਭਾਵਨਾ, ਸਮਾਜ ਸੇਵਾ ਕਰਨ ਜੀ ਬਾਈ ਜੀ ਦੇ ਨਾਲ ਕਿਤੇ ਵੀ ਜਾਂਦੇ ਆ ਕਰਦੇ ਆ, ਚਾਹੇ ਉਹ ਲਾ ਲਓ ਵੀ ਆਪਣੇ ਕਾਦੀਆਂ ਗਰੁੱਪ ਵੱਲੋਂ ਲਾ ਲਓ, ਚਾਹੇ ਸਮਾਜ ਕੋਈ ਵੀ ਕੰਮ ਹੈ ਜੀ, ਬਾਈ ਜੀ ਦੇ ਨਾਲ ਕਰਦੇ ਆ ਸਾਰੇ।
ਜਿਵੇਂ ਕਿ ਪਿਛਲੇ ਲੰਮੇ ਸਮੇਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਭੁੱਖ ਹੜਤਾਲ 'ਤੇ ਬੈਠੇ ਨੇ ਅਤੇ ਬਾਕੀ ਜਿਹੜੀਆਂ ਆਪਣੀਆਂ ਬੱਤੀ ਜਥੇਬੰਦੀਆਂ ਨੇ ਉਹ ਵਿੱਚ ਲੋਕਾਂ 'ਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਵੀ ਦੂਜੀਆਂ ਜਥੇਬੰਦੀਆਂ ਉਹਨਾਂ ਦਾ ਸਮਰਥਨ ਨਹੀਂ ਕਰ ਰਹੀਆਂ, ਪਰ ਇਹਦੇ ਵਿੱਚ ਕਿੱਥੇ ਤਰੇੜ ਪੈ ਰਹੀ ਹੈ ਕਿ ਵਿਰੋਧੀ ਇਹ ਗੱਲਾਂ ਦੇ ਵਿੱਚ ਤਰੇੜਾਂ ਤਰੇੜਾਂ ਪਾ ਰਹੇ ਨੇ, ਇਹਦੇ ਬਾਰੇ ਪ੍ਰਧਾਨ ਜੀ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ ਜੀ, ਵਿਰੋਧੀ ਕੋਈ ਤਰੇੜ ਪਾ ਸਕਦਾ, ਇਹ ਤਾਂ ਕੋਈ ਤਰੇੜ ਨਹੀਂ ਹੈਗੀ, ਠੀਕ ਹੈ ਜੀ। ਇਹ ਜਿਵੇਂ ਪਹਿਲਾਂ ਦੋ ਜਥੇਬੰਦੀਆਂ ਬੈਠੀਆਂ ਸੀ ਤਕਰੀਬਨ ਨਾਲ ਹੀ ਨੇ, ਜਿਨ ਕਿ ਚਲੋ ਵਖਰੇਵਾਂ ਤਾਂ ਮਾੜਾ ਮੋਟਾ ਹੁੰਦਾ, ਪਰ ਇੰਨਾ ਕੋਈ ਐ ਨਹੀਂ ਹੈਗੀ। ਡੱਲੇਵਾਲ ਦੀਆਂ ਸਾਰੀਆਂ ਜੋ ਜਥੇਬੰਦੀਆਂ ਨੇ ਮਦਦ ਕਰ ਰਹੀਆਂ ਨੇ ਜੀ ਡੱਲੇਵਾਲ ਸਾਹਿਬ ਦੀ, ਹਾਂ, ਕੋਈ ਵਖਰੇਵੇਂ ਵਾਲੀ ਗੱਲ ਨਹੀਂ।
ਤੇ ਤੁਹਾਡੀ ਜਥੇਬੰਦੀ ਵੱਲੋਂ ਕੋਈ ਆਇਆ ਮਤਲਬ ਵੀ ਉੱਥੇ ਸ਼ੰਭੂ ਬੈਰੀਅਰ 'ਤੇ ਜਾਂ ਖਨੌਰੀ ਬੈਰੀਅਰ 'ਤੇ ਜਾਣ ਬਾਰੇ ਕੋਈ ਮੈਸੇਜ ਆਇਆ ਜੀ?
ਨਹੀਂ, ਸਾਨੂੰ ਜਿ- ਜਿਹੜਾ ਵੀ ਮੈਸੇਜ ਆਇਆ ਸੀ ਗਿਆ ਜੀ, ਜਿਵੇਂ ਉਦੋਂ ਪੰਜਾਬ ਬੰਦ ਹੋਇਆ ਉਹ ਕੀਤਾ ਅਸੀਂ ਨੇ ਜੀ। ਉਦੋਂ ਬਾਅਦ ਤੇਰਾਂ ਤਰੀਕ ਨੂੰ ਕਾਪੀਆਂ ਸਾੜਨ ਦਾ ਉਹ ਕੀਤਾ। ਜੋ ਵੀ ਸਾਨੂੰ ਉੱਪਰੋਂ ਆਉਂਦਾ ਜੀ ਅਸੀਂ ਕਰਦੇ ਹਾਂ। ਕਾਦੀਆਂ ਸਾਹਿਬ ਤਾਂ ਜਾਣੀ ਕਿ ਕਰ ਰਹੇ ਨੇ ਪੂਰੇ, ਸਾਰੀ ਜਥੇਬੰਦੀਆਂ ਤਕਰੀਬਨ ਕਰ ਰਹੀਆਂ ਨੇ, ਕੋਈ ਐਸੀ ਗੱਲ ਨਹੀਂ, ਜਦੋਂ ਸਾਨੂੰ ਆਉਂਦਾ ਅਸੀਂ ਕਰਦੇ ਹਾਂ।
ਹਾਂਜੀ। ਇਹ ਤਾਂ ਪ੍ਰਧਾਨ ਜੀ ਕੁਝ ਸਰਤਾ ਸ਼ਰਾਰਤੀ ਅਨਸਰ ਹੁੰਦੇ ਨੇ ਵੀ ਜਿਹੜੇ ਕਹਿੰਦੇ ਨੇ ਜਿਵੇਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਤਿੰਨੋਂ ਕਾਲੇ ਬਿੱਲ ਕਿਸਾਨਾਂ ਨੇ ਰੱਦ ਕਰਵਾ ਲਏ ਸੀ।
ਹਾਂਜੀ
ਹੁਣ ਉਹ ਜਿਹੜੇ ਸਰਤਾ ਸ਼ਰਾਰਤੀ ਅਨਸਰ ਨੇ ਉਹ ਸਾਡੇ ਕਿਸਾਨ ਜਥੇਬੰਦੀਆਂ ਦੇ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝਣੀ ਪਊਗੀ ਵੀ ਅਸੀਂ ਕਿਸੇ ਵੀ ਕਿਸੇ ਦੀਆਂ ਵੀ ਗੱਲਾਂ 'ਚ ਨਹੀਂ ਆਉਣਾ।
ਹਾਂਜੀ।
ਅਸੀਂ ਆਪਣੇ ਆਗੂਆਂ ਦਾ ਕਹਿਣਾ ਮੰਨ ਕੇ ਜਿਵੇਂ ਉਹ ਸਾਨੂੰ ਕਿਸੇ ਵੀ ਤਰ੍ਹਾਂ ਦਾ ਡਿਊਟੀ ਲਾਉਂਦੇ ਨੇ ਉਹਨੂੰ ਸਿਰ ਮੱਥੇ ਮੰਨ ਕੇ ਉਹਨਾਂ ਦਾ ਫੈਸਲਾ ਸਵੀਕਾਰ ਕਰਨਾ ਚਾਹੀਦਾ ਹੈ।
ਹਾਂਜੀ ਹਾਂਜੀ, ਜੋ ਵੀ ਆਉਂਦਾ ਇਹ ਤਾਂ ਚਲੋ ਹੁੰਦਾ ਵੀ ਵਖਰੇਵਾਂ ਹੋ ਗਿਆ, ਕੋਈ ਵਖਰੇਵਾਂ ਨਹੀਂ ਹੈਗਾ, ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ ਜੀ। ਹੁਣ ਡੱਲੇਵਾਲ ਸਾਹਿਬ ਦਾ ਜਦ ਵੀ ਹੁਣ ਆਇਆ ਅਸੀਂ ਤੁਹਾਨੂੰ ਦੱਸ ਕੇ ਹਟਿਆ ਮੈਂ, ਉੱਪਰੋਂ ਸਾਨੂੰ ਪੰਜਾਬ ਵੱਲੋਂ ਕੋਈ ਵੀ ਆਉਂਦਾ ਸੀ ਜਾਂਦੇ ਹਾਂ ਉੱਥੇ ਜੀ। ਪੰਜਾਬ ਜਿਵੇਂ ਧਰਨਾ ਵੀ ਲਾਉਂਦੇ ਹਾਂ, ਕੋਈ ਹੋਰ ਹੈ, ਜੋ ਵੀ ਸੁਨੇਹਾ ਅਸੀਂ ਪਹੁੰਚਦਾ ਕਰਦੇ ਹਾਂ।
ਜਾਣੀ ਕਿ ਕੋਈ ਵਖਰੇਵਾਂ ਨਹੀਂ ਹੈਗਾ। ਚਲੋ ਜੋ ਮਾੜਾ ਮੋਟਾ ਕੋਈ ਪਹਿਲਾਂ ਹੋ ਸਕਦਾ, ਇਸ ਟਾਈਮ ਕੋਈ ਨਹੀਂ ਜੀ, ਹੁਣ ਸਾਰੇ ਡੱਲੇਵਾਲ ਸਾਹਿਬ ਦੇ ਨਾਲ ਨੇ ਜਥੇਬੰਦੀ।
ਠੀਕ ਹੈ ਜੀ। ਤੇ ਜੋਗੀ ਪ੍ਰਧਾਨ ਸਾਹਿਬ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ, ਸਾਡੇ ਜ਼ਿਮੀਂਦਾਰ ਭੈਣ ਭਰਾਵਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਦੇਖੋ ਜੀ, ਮੈਸੇਜ ਤਾਂ ਇਹੀ ਹੈ, ਅੱਜ ਕੱਲ੍ਹ ਸਾਰੇ ਜੋ ਭੈਣ ਭਾਈ ਨੇ ਸਿਆਣੇ ਨੇ, ਜਾਣੀ ਕਿ ਉਹ ਵੀ ਆਪਣਾ ਦੇਖ ਕੇ ਉਹ ਚੱਲਣ, ਜੋ ਵੀ ਕੰਮ ਹੈ ਸੋਚ ਸਮਝ ਕੇ ਕਰਨ ਜੀ, ਕੋਈ ਜਥੇਬੰਦੀ ਦਾ ਜਾਂ ਕੋਈ ਹੋਰ ਹੈ, ਬਸ ਧਿਆਨ ਨਾਲ ਆਪਣਾ ਕੋਈ ਕੰਮ ਕਰਨ, ਇਹੀ ਹੈ।
ਸੋ ਦੋਸਤੋ, ਇਹ ਸਨ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਕਾਦੀਆਂ ਦੇ ਪਟਿਆਲਾ ਜ਼ਿਲ੍ਹੇ ਦੇ ਮੀਤ ਪ੍ਰਧਾਨ ਸਰਦਾਰ ਜੋਗੀ ਸਿੰਘ ਖਿਜਰਪੁਰ। ਮੈਂ ਤੁਹਾਡਾ ਆਪਣਾ ਅਮਨ ਸਿੱਧੂ ਮੱਲੇਵਾਲ, ਚੈਨਲ Punjab te Punjabiyat। ਧੰਨਵਾਦ ਜੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ ਜੀ।